ਗੱਡੀ ਆ ਮੁਲਾਜ਼ਮ ਆ, ਲਾਈਵ ਕਰੋ ਯਾਰ ਭਾਈ।
ਪਿੱਛਾ ਹੋ ਜਾ, ਮੈਂ ਤੈਨੂੰ ਮਾੜਾ ਨਹੀਂ ਬੋਲਿਆ।
ਸਾਲਟ ਕੱਟੋ ਗੱਡੀ ਫਿਰ।
ਸਾਲਟ ਕਾਹਤੋਂ ਕੱਢ ਲਈ ਬਾਹਰ?
ਅਸੀਂ ਅੱਜ ਦੇ ਨਾਲ ਆਏ ਤੁਹਾਡੇ ਵਾਸਤੇ।
ਪੰਜਾਬ ਪੁਲਿਸ ਨੇ ਸਾਲਟ ਕਾਹਤੋਂ ਕੱਢ ਲਈ?
ਤੁਸੀਂ ਤੁਸੀਂ ਡਰਿੰਕ ਕੀਤੀ ਵੀ ਆ, ਪੈਗ ਲਾਏ ਪਏ ਤੁਸੀਂ।
ਪੈਗ ਲਾਏ ਪਏ, ਅਸਾਲਟ ਬਾਹਰ ਕਾਹਤੋਂ ਕੱਢ ਲਈ? ਡਰਾਨਾ ਪਿਆ ਮੈਂ। ਕੁਲਦੀਪ ਸਿੰਘ ਜੀ, ਡਿਊਟੀ ਕਿੱਥੇ ਆਪਣੀ?
ਜੋ ਮੈਂ ਕਹਤਾ ਹੱਥ ਜੋੜਤੇ, ਨਿਊਜ਼ ਨਿਊਜ਼ ਚ ਲਾਉਣਾ ਜੋ ਲਾ ਦਿਆਂ।
ਆ ਕੀ ਹੈ ਤੁਹਾਡੇ ਬੰਦੇ ਕੋਲ? ਇਹ ਕੀ ਚੀਜ਼ਾਂ ਕੀ ਹੈ? ਇਹ ਤੁਹਾਡੀ ਗੱਡੀ ਚੋਂ ਨਿਕਲ ਰਹੀਆਂ।
ਉਹ ਨਿਊਜ਼ ਉਹ ਯਾਰ ਭਾਜੀ, ਇਹ ਚ- ਇਹ ਧੱਕਾ ਕਰ ਰਹੇ ਫਿਰ ਤੁਸੀਂ।
ਸਾਡੇ ਕੋਲ ਖੰਡੇ ਕਿਰਪਾਨਾਂ, ਸਾਲਟ ਪਈ ਉੱਥੇ। ਆ ਸਾਲਟ ਕਾਹਤੋਂ ਰੱਖੀ ਵੀ ਇੱਥੇ?
ਮੈਂ ਪਹਿਲੀ ਗੱਲ ਬੋਲੀ, ਮੇਰੀ ਗੱਲ ਤਾਂ ਮੈਂ ਤੈਨੂੰ ਮੈਂ ਤੁਸੀਂ ਨਿਊਜ਼ ਚਲਾਓ, ਮੈਂ ਤੁਹਾਨੂੰ ਸਵੇਰ ਮੈਂ ਸਵੇਰ ਨੂੰ ਦੱਸਾਂਗਾ।
ਤੁਸੀਂ ਸਾਲਟ ਕੱਢੀ ਆ।
ਕੀ ਦੱਸੂਗਾ ਕਿ ਮੈਂ ਕਿਉਂ ਲੋਕਾਂ ਨੂੰ ਡਰਾਨਾ, ਆਮ ਲੋਕਾਂ ਨੂੰ ਸਾਲਟਾ ਫੜ ਕੇ?
ਮੈਨੂੰ ਮੈਨੂੰ ਧਮਕੀਆਂ ਮੈਂ ਮੈਂ ਨਹੀਂ ਡਰਿਆ ਕਿ ਉਹ ਯਾਰ ਮੈਂ ਮੇਰਾ ਘਰ ਕਿੱਥੇ ਹੈ?
ਸ਼ਰਾਬ ਪੀਤੀ, ਆਪਣੇ ਘਰੇ ਰਹਿਣਾ ਚਾਹੀਦਾ ਤੁਹਾਨੂੰ, ਬਾਹਰ ਨਾ ਸ਼ਰਾਬ ਕੱਢੋ।
ਮੈਨੂੰ ਮੈਨੂੰ ਮੈਂ ਜਿਹੜੀਆਂ ਮੈਂ ਤੈਨੂੰ ਪਹਿਲੀ ਗੱਲ ਬੋਲੀ, ਜਿਹੜੀਆਂ ਮੈਨੂੰ ਧਮ ਮੇਰੀਆਂ ਜਿਹੜੀਆਂ ਮੈਨੂੰ ਧਮਕੀਆਂ ਮਿਲੀਆਂ, ਉਹ ਵੀ ਲਿਆਏਗਾ ਫਿਰ ਨਿਊਜ਼ ਚ?
ਕਿੱਥੇ ਦਾ ਰਹਿਣ ਵਾਲਾ, ਕਿੱਥੇ ਦੇ ਆ ਰਹਿਣ ਵਾਲਾ, ਕਿੱਥੇ ਦਾ ਭਰਾ ਹੈ? ਲਾਉਂਗਾ।
ਹੈਂ, ਤੂੰ ਤੂੰ ਅੱਜ ਅੱਜ ਮੇਰੀ ਨਿਊਜ਼ 'ਚ ਖਬਰ ਲਾ, ਮੈਂ ਸਵੇ ਹੈਂ
ਤੈਨੂੰ ਸਾਲਟ ਲੈ ਕੇ ਘੁੰਮੂਗਾ ਰਾਤ ਬਰਾਤੇ? ਤੂੰ ਕਿਤੇ ਗੋਲੀ ਵੀ ਚਲਾਈ ਹੋਣੀ ਫਿਰ।
ਉਹ ਗੋਲੀ ਦਾ ਅਸੀਂ ਭਾਜੀ ਅਸੀਂ ਫੌਜ ਚ ਰਹੇ ਆ, ਇਹ ਗੋਲੀ ਅਸੀਂ ਕਦੀ ਵੀ ਨਹੀਂ ਚਲਾਈ ਹੈਗੀ।
ਫੌਜ ਕੀ ਸਿਖਾਉਂਦੀ ਆਮ ਲੋਕਾਂ ਨੂੰ ਤੰਗ ਕਰੋ?
ਭਾਜੀ, ਅਸੀਂ ਕਿਹਨੂੰ ਤੰਗ ਕੀਤਾ?
ਕਿਹੜਾ ਫੌਜੀ ਇਦਾਂ ਦਾ ਵਾ ਜਿਹੜਾ ਕਹਿੰਦਾ ਵਾ?
ਨਹੀਂ, ਅਸੀਂ ਕਿਹਨੂੰ ਤੰਗ ਕੀਤਾ?
ਫੌਜ ਰਕਸ਼ਾ ਲਈ ਬਣੀ ਆ ਕਿ ਨਾ ਕਿ ਇਹ ਚੀਜ਼ਾਂ ਲਈ
ਦੱਸੋ ਕਿਹਨੂੰ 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 ਤੰਗ?
ਖੰਡੇ ਕਿਰਪਾਨਾਂ ਲੈ ਕੇ ਘੁੰਮਦੇ ਵੇ ਤੁਸੀਂ।
ਬਣੀ ਆ? ਇਹ ਚੀਜ਼ਾਂ ਲੋਫਰਾਂ ਲਈ ਹੋ ਗਈਆਂ।
ਤਾਂ ਮੈਂ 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 ਤੈਨੂੰ ਤਾਂ ਹੀ ਬੋਲਿਆ ਵੀ ਮੈਨੂੰ ਮੇਰੀ ਤੁਸੀਂ ਮੇਰੀ ਨਿਊਜ਼ 'ਚ ਖਬਰ ਲਾਓ, ਫਿਰ ਮੈਂ ਤੁਹਾਨੂੰ ਦੱਸਾਂਗਾ ਕਿ ਮੈਨੂੰ ਕਿਹੜੀਆਂ ਧਮਕੀਆਂ ਮਿਲੀਆਂ ਗਈਆਂ।
ਹਾਂ, ਤੇ ਡਿਊਟੀ ਕਿੱਥੇ ਆ?
ਹੈਂ, ਉਹਨੂੰ ਛੱਡ ਦੇ, ਮੇਰੀ ਗੱਲ ਸੁਣ ਪਹਿਲਾਂ। ਹੈਂ ਹੈਂ ਤੱਕ ਮੈਂ ਸ਼ਰਾਬ ਪੀਂਦਾ ਨਹੀਂ।
ਪੈਗ ਕਿੰਨੇ ਲਾਏ? ਪੈਗ ਕਿੰਨੇ ਲਾਏ? ਕੀ ਪੀਣਾ?
ਹੈਂ, ਕਿਦਾਂ?
ਕਿਹੜਾ ਨਸ਼ਾ ਕੀਤਾ ਤੂੰ? ਕਿਹੜਾ ਨਸ਼ਾ ਕੀਤਾ?
ਮੈਂ ਬੀੜੀ ਪੀਣਾ ਇੱਕ।
ਬੀੜੀ ਪੀਣਾ?
ਹਾਂ, ਸਾਨੂੰ ਰੱਬ ਨੇ ਬਹੁਤ ਕੁਝ ਦਿੱਤਾ, ਅਸੀਂ ਆਪਣੇ ਹੱਥ ਦਸ ਦਸਾਂ ਨੂੰ ਇੱਕ ਮਿ- ਮਿਹਨਤ ਕਰਨੇ, ਇੱਕ ਰੁਪਈਆ ਨਹੀਂ ਕਿਸੇ ਕੋਲੋਂ ਮੰਗਿਆ।
ਕਿ ਨੌ- ਨੌਕਰੀ ਨਾਲ ਪਿਆਰ ਨਹੀਂ?
ਹੈਂ,
ਇਹ ਸਾਲਟ ਵੀ ਨੌਕਰੀ ਦੇ ਸਿਰ ਤੇ ਹੀ ਮਿਲੀ ਜਿੰਨਾ ਡਰਾਨਾ ਪਿਆ ਸੀ।
ਕੋਈ ਗੱਲ ਕਿਸੇ ਨੂੰ ਨਹੀਂ ਡਰਿਆ, ਕਿਸੇ ਨੂੰ ਨਹੀਂ ਡਰਿਆ ਹੈਗਾ।
ਇਹ ਸਾਲਟ ਵੀ ਮੈਂ ਆਪਣੀ ਕੰਪਲੇਂਟ ਦਊਂਗਾ, ਲਿਖਤੀ ਦਊਂਗਾ ਤੇਰੇ ਤੇ।
ਕੋਈ ਗੱਲ ਨਹੀਂ।
ਗੱਡੀ ਆ ਮੁਲਾਜ਼ਮ ਆ, ਲਾਈਵ ਕਰੋ ਯਾਰ ਭਾਈ।
ਪਿੱਛਾ ਹੋ ਜਾ, ਮੈਂ ਤੈਨੂੰ ਮਾੜਾ ਨਹੀਂ ਬੋਲਿਆ।
ਸਾਲਟ ਕੱਟੋ ਗੱਡੀ ਫਿਰ।
ਸਾਲਟ ਕਾਹਤੋਂ ਕੱਢ ਲਈ ਬਾਹਰ?
ਅਸੀਂ ਅੱਜ ਦੇ ਨਾਲ ਆਏ ਤੁਹਾਡੇ ਵਾਸਤੇ।
ਪੰਜਾਬ ਪੁਲਿਸ ਨੇ ਸਾਲਟ ਕਾਹਤੋਂ ਕੱਢ ਲਈ?
ਤੁਸੀਂ ਤੁਸੀਂ ਡਰਿੰਕ ਕੀਤੀ ਵੀ ਆ, ਪੈਗ ਲਾਏ ਪਏ ਤੁਸੀਂ।
ਪੈਗ ਲਾਏ ਪਏ, ਅਸਾਲਟ ਬਾਹਰ ਕਾਹਤੋਂ ਕੱਢ ਲਈ? ਡਰਾਨਾ ਪਿਆ ਮੈਂ।
ਇਹ ਹੰਗਾਮੇ ਦੀਆਂ ਤਸਵੀਰਾਂ ਜਲੰਧਰ ਤੋਂ ਸਾਹਮਣੇ ਆ ਰਹੀਆਂ ਨੇ, ਜਿੱਥੇ ਕਿ ਮਾਹੌਲ ਉਸ ਸਮੇਂ ਤਣਾਅਪੂਰਨ ਹੋ ਗਿਆ ਜਦ ਇੱਕ ਗੱਡੀ ਚਾਲਕ ਨੇ ਭਾਰੀ ਹੰਗਾਮਾ ਕਰਨਾ ਸ਼ੁਰੂ ਕਰ ਦਿੱਤਾ। ਜਦ ਲੋਕਾਂ ਵੱਲੋਂ ਉਸ ਗੱਡੀ ਦੀ ਵੀਡੀਓ ਬਣਾਈ ਗਈ ਤਾਂ ਉਸ ਗੱਡੀ ਚਾਲਕ ਨੇ ਆਪਣੀ ਗੱਡੀ ਦੇ ਵਿੱਚੋਂ ਹਥਿਆਰ ਕੱਢ ਲਏ, ਜਿਸ ਤੋਂ ਬਾਅਦ ਇਹ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋ ਗਈ। ਦਰਅਸਲ ਗੱਲ ਸਾਹਮਣੇ ਆ ਰਹੀ ਹੈ ਕਿ ਜਿਸ ਬੰਦੇ ਵੱਲੋਂ ਗੱਡੀ ਚਲਾਈ ਜਾ ਰਹੀ ਸੀ, ਉਸਨੇ ਸ਼ਰਾਬ ਪੀਤੀ ਹੋਈ ਸੀ ਤੇ ਉਹ ਆਪਣੇ ਆਪ ਨੂੰ ਫੌਜੀ ਦੱਸ ਰਿਹਾ ਸੀ। ਉੱਥੇ ਹੀ ਗੱਡੀ ਦੇ ਵਿੱਚ ਇੱਕ ਪੁਲਿਸ ਦੀ ਵਰਦੀ ਵੀ ਪਈ ਹੋਈ ਸੀ ਤੇ ਨਾਲ ਇੱਕ ਹੋਰ ਵਿਅਕਤੀ ਵੀ ਸੀ। ਪੁਲਿਸ ਦੀ ਹੁਣ ਹਿਰਾਸਤ ਦੇ ਵਿੱਚ ਨੇ। ਪੁਲਿਸ ਵੱਲੋਂ ਜਾਂਚ ਪੜਤਾਲ ਕੀਤੀ ਜਾ ਰਹੀ ਹੈ। ਪੁਲਿਸ ਦਾ ਕਹਿਣਾ ਹੈ ਕਿ ਜੋ ਵੀ ਤੱਥ ਸਾਹਮਣੇ ਆਉਣਗੇ, ਉਸ ਦੇ ਆਧਾਰ ਤੇ ਅਗਲੀ ਕਾਰਵਾਈ ਕੀਤੀ ਜਾਵੇਗੀ।
ਸਰ, ਕੀ ਨਾਮ ਹੈ ਜੀ?
ਮੇਰਾ ਏਸੀ ਪਾਲ ਜੀ।
ਜੀ ਸਰ, ਥੋੜ੍ਹੀ ਦੇਰ ਪਹਿਲੇ ਜਿਹੜੀ ਘਟਨਾ ਵਾਪਰੀ ਹੈ, ਇੱਕ ਮੁਲਾਜ਼ਮ ਵੱਲੋਂ ਜਿਹੜਾ ਆ ਯੁਵਕਾਂ ਦੇ ਉੱਤੇ ਸਾਲਟ ਜਿਹੜੀ ਆ ਉਹ ਤਾਨੀ ਗਈ ਹੈ, ਕੀ ਮਾਮਲਾ?
ਸਰ, ਇਹ ਪੀਸੀਆਰ ਮੌਕੇ ਤੇ ਲੈ ਕੇ ਆਏ ਸੀ
ਜੀ।
ਤੇ ਦੋਨੋਂ ਮੁਲਜ਼ਮ, ਇੱਕ ਭੱਜ ਗਿਆ, ਇੱਕ ਮੇਰੇ ਕੋਲ ਬੈਠਾ।
ਜੀ। ਕੀ ਮਾਮਲਾ ਕੀ ਸੀਗਾ, ਸਾਰਾ ਕੁਝ ਦੱਸ ਦਿਓ।
ਮਾਮਲਾ ਜਿਹਨੇ ਦਰਖਾਸਤ ਲਿਖੀ ਹੈ ਸਰ, ਤੇ ਦਰਖਾਸਤ ਲਿਖਾਈ ਆ, ਉਹ ਫੰਕਸ਼ਨ ਦੇਖ ਕੇ ਆਏ ਸੀ।
ਜੀ।
ਇਹ ਦੋ ਮੁਲਾਜ਼ਮ ਸੀ ਪੀਏਪੀ ਚ, ਨਹੀਂ ਪੀਏਪੀ ਨਹੀਂ, ਜ਼ਿਲ੍ਹੇ ਦਿਹਾਤੀ ਜ਼ਿਲ੍ਹੇ ਦੇ।
ਹੂੰ। ਜੀ। ਜੀ।
ਤੇ ਇੱਕ ਕਿਊ ਟੀਮ ਤੇ ਸੀ ਤੇ ਇੱਕ ਜਨਰਲ ਡਿਊਟੀ ਕਰਦਾ ਪੋਸਟਮੈਨ।
ਜੀ। ਹੂੰ।
ਇਹ ਇਕੱਠੇ ਕਿਤੇ ਰੋਟੀ ਲੈ ਖਾਣ ਆਏ ਸੀ।
ਜੀ।
ਤੇ ਇਹ ਰੋਟੀ ਖਾ ਕੇ, ਮਤਲਬ ਕਹਿੰਦਾ ਉਹਦੇ ਕੋਲ ਮੁੰਡੇ ਕੋਲ, ਦੂਜੇ ਕੋਲ ਸਾਲਟ ਜਿਹੜਾ ਕਿਊ ਟੀਮ ਦਾ ਗੱਡੀ ਦੇ ਵਿੱਚ ਰੱਖੀ, ਉਹਦੀ ਵੀ ਸ਼ੂਟ ਵੈਪਨ ਛੋਟੇ ਛੋਟੇ ਹੈਗੇ ਸੀ।
ਜੀ। ਹੂੰ। ਜੀ।
ਤੇ ਸਾ ਜਿਹੜਾ ਕਿਊ ਟੀਮ ਵਾਲਾ ਉਹ ਗੱਡੀ ਲੈ ਕੇ, ਪੀਸੀਆਰ ਜਦੋਂ ਮੌਕੇ ਤੇ ਆਈ, ਗੱਡੀ ਲੈ ਕੇ ਭੱਜ ਗਏ।
ਹੂੰ।
ਤੇ ਇੱਕ ਨਾਲ ਆ ਗਿਆ ਪੀਸੀਆਰ ਦੇ।
ਜੀ।
ਤੇ ਮੈਂ ਹੁਣ ਦਰਖਾਸਤ ਲਿਖ ਲਈ ਆ ਤੇ ਦਸ ਵਜੇ ਦਾ ਟਾਈਮ ਦਿੱਤਾ ਸਾਨੂੰ ਗ੍ਰਿਫਤਾਰ।
ਕੀ ਨਾਮ ਹੈ ਮੁਲਾਜ਼ਮਾਂ ਦੇ ਜਿਨ੍ਹਾਂ ਨੇ ਆਪਣਾ ਜਿਹੜੀ ਅਸਾਲਟ ਹੈ ਉਹਨਾਂ ਨੂੰ ਤਾਨੀ ਹੈ?
ਇਹ ਇਹਨਾਂ ਦਾ ਕੁਲਦੀਪ, ਇੱਕ ਦਾ ਨਾਮ ਸਰ ਪ੍ਰਗਟ ਸਿੰਘ ਆ,
ਜੀ।
ਰੈਂਕ ਹੌਲਦਾਰ ਆ, ਬੈਲਟ ਨੰਬਰ ਚਾਰ ਸੌ ਚਾਰ ਆ।
ਜੀ।
ਇੱਕ ਦਾ ਨਾਮ ਕੁਲਦੀਪ ਸਿੰਘ ਆ, ਕਾਂਸਟੇਬਲ।
ਹੂੰ।
ਇਹ ਕਾਂਸਟੇਬਲ ਆ, ਇਹ ਡਿਊਟੀ ਕਿਉ ਟੀਮ ਤੇ।
ਜੀ ਸਰ, ਸਰਕਾਰੀ ਤਾਨ ਅਸਾਲਟ ਸੀਗੀ ਜਿਹੜੀ ਇਹਨਾਂ ਦੇ ਉੱਤੇ ਤਾਨੀ ਗਈ?
ਹਾਂ, ਸਰਕਾਰੀ ਸਾਲਟ।
ਹੂੰ।
ਹਾਂ।
ਆਪਣੇ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਸਰਕਾਰੀ ਸਾਲਟ ਉਹਦੇ ਨਾਂ ਤੇ ਇਸ਼ੂ ਆ ਨਾ ਮੁੰਡੇ ਤੇ, ਕਿਊ ਟੀਮ ਤੇ ਆ ਜੀ।
ਅੱਛਾ ਜੀ।
ਤੇ ਇਹਨਾਂ ਨੂੰ ਮੈਂ ਦਰਖਾਸਤ ਲਿਖ ਲਈ ਇਹਨਾਂ ਦੇ ਖਿਲਾਫ, ਇਹਨਾਂ ਨੂੰ ਦਸ ਵਜੇ ਦਾ ਟਾਈਮ ਦੇ ਦਿੱਤਾ।
ਇੱਦਾਂ ਤਾਨ ਸਕਦੇ ਕਿਸੇ ਉੱਤੇ ਦੇਰ ਰਾਤ ਨੂੰ?
ਨਹੀਂ।
ਰੋਕਣ ਦਾ ਕੋਈ ਕਾਰਨ ਪਤਾ ਚੱਲਿਆ, ਕਿਉਂ ਰੋਕਿਆ ਸੀ ਇਹਨਾਂ ਨੂੰ?
ਨਹੀਂ ਨਹੀਂ, ਕਹਿੰਦੇ ਅਸੀਂ ਰੋਕਿਆ ਇਹਨਾਂ, ਪਰ ਇਹਨਾਂ ਦੀ ਡਿਊਟੀ ਥੋੜ੍ਹਾ ਬਣਦੀ ਰੋਕਣ ਦੀ, ਸਿਵਲ 'ਚ ਹੀ।
ਹੂੰ। ਜੀ।
ਠੀਕ ਹੈ।
ਗੱਡੀ ਦੇ ਵਿੱਚ ਕਿਹਾ ਜਾ ਰਿਹਾ ਯੁਵਕਾਂ ਵੱਲੋਂ ਕਿ ਤੇਜ਼ਧਾਰ ਹਥਿਆਰ ਵੀ ਸੀਗੇ ਜਿਹੜੇ ਗੱਡੀ ਦੇ ਵਿੱਚ ਪਏ ਹੋਏ ਸੀ, ਵਰਦੀ ਵੀ ਸੀਗੀ ਜਿਹੜੀ ਸਰਕਾਰੀ।
ਇੱਕ ਵਰਦੀ ਸਰਕਾਰੀ ਸੀ।
ਜੀ।
ਤੇ ਸਾਲਟ ਸੀ।
ਹੂੰ।
ਤੇ ਦੂਜੇ ਹਥਿਆਰ ਮੈਂ ਵੇਖੇ ਨਹੀਂ ਮੈਂ, ਕਹਿੰਦੇ ਹੈਗੇ ਹਥਿਆਰ ਹੈਗੇ।
ਹੂੰ। ਠੀਕ।
ਠੀਕ ਹੈ, ਹੁਣ ਮੈਂ ਦਰਖਾਸਤ ਲਿਖ ਲਈ ਹੈ ਤੇ ਭਾਜੀ ਨੂੰ ਮੈਂ ਦੇ ਦਿੱਤਾ ਟਾਈਮ ਦਸ ਵਜੇ ਦਾ।
ਠੀਕ ਹੈ ਜੀ।